ਕਹਿੰਦੇ, ਫਿਰ ਕੀ ਕੀਤਾ ਜਾਏ? ਫਿਰ ਮਾਤਾ ਨਾਨਕੀ ਜੀ ਨੂੰ ਕਹਿਣ ਲੱਗੇ, ਮਾਤਾ ਜੀ, ਕਹਿੰਦੇ ਗੁਰੂ ਨਾਨਕ ਇੱਛਾ ਜ਼ਰੂਰ ਪੂਰੀ ਕਰਨਗੇ। ਫਿਰ ਮਾਤਾ ਜੀ ਕਹਿੰਦੇ, ਕਦੇ ਕਦੇ ਤਾਂ ਨਾ ਮੇਰੇ ਦਿਲ ਦੇ ਵਿੱਚ ਖਿਆਲ ਆਉਂਦਾ ਹੈ, ਕਦੇ ਕਦੇ ਮੇਰੇ ਦਿਲ ਦੇ ਵਿੱਚ ਖਿਆਲ ਆਉਂਦਾ ਨਾ, ਕਹਿੰਦੇ ਮੈਂ ਤੇ ਇਸ ਗੱਲ ਕਰਕੇ ਚੁੱਪ ਹੋ ਜਾਂਦੀ ਆ, ਪਰ ਜਿਹੜੇ ਕਹਿੰਦੇ ਤੇਰੇ ਪਤਨੀ, ਧਰਮ ਸੁਪਤਨੀ ਤੁਹਾਡੀ ਗੁਰੂ ਕੇ ਮਹਿਲ ਮਾਤਾ ਗੁਜਰੀ ਜੀ, ਉਹਨਾਂ ਦੇ ਕਹਿੰਦੇ ਸਬਰ ਨੇ ਤੇ ਸਿਦਕ ਨੇ ਤੇ ਮੈਨੂੰ ਬਾ ਕਮਾਲ ਹੀ ਝੰਜੋੜ ਦਿੱਤਾ। ਉਹਦੇ ਵੱਲ ਵੇਖਦੀ ਆਂ, ਜਵਾਨੀ ਢਲ ਗਈ, ਪਰ ਕਿਤੇ ਪਰਮੇਸ਼ਰ ਨਾਲ, ਕਿਤੇ ਤੁਹਾਡੇ ਨਾਲ ਗਿਲਾ ਸ਼ਿਕਵਾ ਨਹੀਂ ਉਹਨੇ ਕੀਤਾ ਕਿ ਮੇਰੇ ਘਰ ਪੁੱਤਰ ਨਹੀਂ ਹੋਏ। ਇਹ ਸੱਚ ਹੈ ਗੁਰਮੁਖੋ। ਮਾਤਾ ਗੁਜਰੀ ਜੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਵਿਆਹ ਹੋਇਆਂ ਨੂੰ ਨਾ 34 ਸਾਲਾਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮੁਖ ਵੇਖਿਆ ਸੀ ਲਾਲ ਦਾ। 34 ਸਾਲ ਸਬਰ ਕਰਨਾ, ਖਿਮਾ ਕਰਨਾ। ਸਾਡੇ ਕੋਲ ਕਿਤੇ ਜੇ 5-7 ਸਾਲ ਲੰਘ ਜਾਣ ਨਾ, ਬੱਚਾ ਨਾ ਹੋਵੇ, ਕਿਤੇ ਵਿਆਹ ਹੋ ਜਾਏ, ਤੇ ਅਸੀਂ ਦੁਨੀਆ ਦਾ ਕੋਈ ਦਰ ਨਹੀਂ ਛੱਡਦੇ। ਅਸੀਂ ਦੁਨੀਆ ਦਾ ਕੋਈ ਦਰ ਨਹੀਂ ਛੱਡਦੇ। 5-7 ਸਾਲ ਲੱਗ ਜਾਣ, ਕਿੱਡਾ ਸਿਦਕ ਉਸ ਮਾਂ ਗੁਜਰੀ ਦਾ ਹੋਏਗਾ, ਜਿਹਨੇ 34 ਸਾਲ ਪਰਮੇਸ਼ਰ ਨੂੰ ਕਦੇ ਇਹ ਕਹਿ ਕੇ ਨਹੀਂ ਸੁਣਾਇਆ, ਕਦੇ ਇਸ ਗੱਲ ਦਾ ਉਲਾਂਭਾ ਨਹੀਂ ਦਿੱਤਾ ਵੀ ਅਸੀਂ ਇੰਨੀ ਭਗਤੀ ਕੀਤੀ, ਇੰਨਾ ਸਿਮਰਨ ਕੀਤਾ, ਇੰਨੀ ਸੇਵਾ ਕੀਤੀ ਕਿ ਤੁਸੀਂ ਮੇਰੇ ਘਰ ਪੁੱਤਰ ਦੀ ਦਾਤ ਨਹੀਂ ਬਖਸ਼ ਸਕਦੇ। ਨਾ ਹੀ ਕਦੇ ਇਸ ਗੱਲ ਦੀ ਮੰਗ ਗੁਰੂ ਤੇਗ ਬਹਾਦਰ ਮਹਾਰਾਜ ਦੇ ਅੱਗੇ ਰੱਖੀ ਵੀ ਤੁਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੱਦੀ ਦੇ ਮਾਲਕ ਹੋ ਤੇ ਤੁਸੀਂ ਕੀ ਮੈਨੂੰ ਇੱਕ ਪੁੱਤਰ ਦੀ ਦਾਤ ਨਹੀਂ ਦੇ ਸਕਦੇ? ਜੇ ਸਾਡੇ 2-4 ਸਾਲ ਬੀਤ ਜਾਣ, ਅਸੀਂ ਦੁਨੀਆ ਦਾ ਕੋਈ ਦਰਵਾਜ਼ਾ ਖੜਕਾਏ ਬਿਨਾਂ ਨਹੀਂ ਅਸੀਂ ਰੁਕਦੇ। ਹਰ ਇੱਕ ਦਰ ਤੇ ਜਾ ਕੇ ਅਸੀਂ ਖੈਰ ਮੰਗਦੇ ਹਾਂ, ਹਰ ਇੱਕ ਦਰ ਤੇ ਜਾਂਦੇ ਹਾਂ। ਤੇ ਗੁਰਮੁਖੋ, ਕਿੱਡਾ ਸਿਦਕ ਮਾਤਾ ਗੁਜਰੀ ਦਾ ਹੋਏਗਾ। 34 ਸਾਲਾਂ ਬਾਅਦ ਲਾਲ ਦਾ ਮੁਖ ਫਿਰ ਵੇਖਿਆ ਮਾਤਾ ਗੁਜਰੀ ਜੀ ਨੇ। 34 ਸਾਲਾਂ ਬਾਅਦ ਕਿੰਨਾ ਸਮਾਂ ਬੀਤ ਗਿਆ। ਤੇ ਗੁਰਮੁਖੋ, ਤੇ ਜਦੋਂ ਮਾਤਾ ਗੁਜਰੀ ਜੀ ਵੱਲ ਕਹਿੰਦੀ, ਮਾਤਾ ਨਾਨਕੀ ਜੀ ਕਹਿੰਦੇ, ਜਦੋਂ ਮੈਂ ਆਪਣੀ ਨੂੰਹ ਵੱਲ ਵੇਖਦੀ ਆਂ, ਉਹਦੇ ਸਿਦਕ ਤੇ ਸਬਰ ਨੂੰ ਵੇਖਦੀ ਆਂ, ਤੇ ਕਹਿੰਦੇ ਮੈਨੂੰ ਇਹ ਵੈਰਾਗ ਲੱਗ ਜਾਂਦਾ ਕਦੇ ਕਦੇ ਵੀ ਇਹ ਬਣੀ ਕਿਸ ਮਿੱਟੀ ਦੀ ਹੈ ਜਿਹਦੇ ਅੰਦਰ ਇੰਨਾ ਸਿਦਕ, ਇੰਨਾ ਸਬਰ ਹੈ। ਕਦੀ ਉਹਨੇ ਤੈਨੂੰ ਉਲਾਂਭਾ ਨਹੀਂ ਦਿੱਤਾ, ਕਦੀ ਪਰਮੇਸ਼ਰ ਨੂੰ ਉਲਾਂਭਾ ਨਹੀਂ ਦਿੱਤਾ। ਹੋਰ ਕਿੰਨੇ ਕੁ ਉਹਦੀ ਤੁਸੀਂ ਸਿਦਕ ਤੇ ਸਬਰ ਦੀ ਪਰਖ ਕਰੋਗੇ?
ਮੇਰੀ ਪ੍ਰਾਲਬਧ ਬੀਤਦੀ ਜਾ ਚੁੱਕੀ ਹੈ, ਸਰੀਰ ਬਜ਼ੁਰਗ ਹੋ ਗਿਆ, ਪਤਾ ਨਹੀਂ ਕਿਹੜੇ ਵੇਲੇ ਕਾਲ ਨੇ ਢਾਹ ਲਾ ਦੇਣੀ ਹੈ। ਹੁਣ ਕਿਰਪਾ ਕਰੋ, ਫਿਰ ਗੁਰੂ ਨਾਨਕ ਪਾਤਸ਼ਾਹ ਦੇ ਘਰੋਂ ਪੁੱਤਰ ਦੀ ਦਾਤ ਵੀ ਬਖਸ਼ੋ। ਤੇ ਉਸੇ ਵੇਲੇ ਕਹਿਣ ਲੱਗੇ, ਮਾਤਾ ਕੋਈ ਗੱਲ ਨਹੀਂ, ਫਿਰ ਤੁਸੀਂ ਆਪਣੀ ਨੂੰਹ ਨੂੰ ਕਹੋ ਤਿਆਰ ਕਰੋ, ਗੁਰੂ ਨਾਨਕ ਦੇ ਘਰ ਸਭ ਕੁਝ ਹੈ, ਕਿਉਂਕਿ ਬਾਬਲ ਮੇਰਾ ਬੜ ਸਮਰੱਥਾ, ਕਰਨ ਕਾਰਣ ਪ੍ਰਭ ਹਾਰਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜਿਹੜਾ ਕੋਈ ਆਪਣੇ ਠਾਕੁਰ ਤੋਂ ਮੰਗਦਾ ਹੈ ਨਾ, ਪਰਮੇਸ਼ਰ ਤੋਂ, ਉਹਦੀ ਸਤਿਗੁਰੂ ਪਰਮੇਸ਼ਰ ਜ਼ਰੂਰ ਅਰਦਾਸ ਪੂਰੀ ਕਰਦੇ ਨੇ। ਕਿਉਂ? ਸਤਿਗੁਰੂ ਦੇ ਦਰ ਤੇ ਕਦੇ ਅਰਦਾਸ ਕੀਤੀ ਹੋਵੇ ਜਨ ਬਣ ਕੇ ਗੁਰਮੁਖੋ, ਫਿਰ ਮਹਾਰਾਜ ਕਹਿੰਦੇ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਕਹਿੰਦੇ ਫਿਰ ਅਰਦਾਸ ਪੂਰੀ ਹੁੰਦੀ ਹੈ ਜਨ ਬਣ ਕੇ ਭਾਵਨਾ ਨਾਲ ਅਰਦਾਸ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਕੀਤੀ ਹੋਵੇ। ਤੇ ਜਦੋਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਹੋਏਗੀ ਨਾ ਜਨ ਬਣ ਕੇ, ਖਿਮਾ ਕਰਨਾ, ਅਸੀਂ ਕਹਿੰਦੇ ਸਾਰੇ ਹੀ ਆ ਵੀ ਸਾਡੀ ਅਰਦਾਸ ਨਹੀਂ ਪੂਰੀ ਹੋਈ, ਅਸਲ ਦੇ ਵਿੱਚ ਸਾਨੂੰ ਅਰਦਾਸ ਕਰਨ ਦਾ ਢੰਗ ਹੀ ਨਹੀਂ ਆਇਆ, ਅਰਦਾਸ ਕਰਨ ਦੀ ਜਾਂਚ ਨਹੀਂ ਆਈ ਸਾਨੂੰ। ਖਿਮਾ ਕਰਨਾ, ਅਸੀਂ ਤੇ ਗੋਡੇ ਦੁਖਦਿਆਂ ਦੀਆਂ, ਢੂਹੀ ਦੁਖਦਿਆਂ ਦੀਆਂ ਅਰਦਾਸਾਂ ਹੀ ਕਰਵਾਈ ਜਾਂਦੇ ਆ। ਤੇ ਮਹਾਰਾਜ ਦੇ ਕੋਲੋਂ ਅਰਦਾਸ ਕਰਾਉਣੀ ਕਾਹਦੀ ਸੀ, ਮੰਗਣਾ ਕੀ ਸੀ? ਜਿਹੜਾ ਕੁਝ ਪਰਮੇਸ਼ਰ ਤੋਂ ਮੰਗਣਾ ਸੀ, ਜਿਹੜਾ ਕੁਝ ਸਤਿਗੁਰਾਂ ਤੋਂ ਮੰਗਣਾ ਸੀ, ਉਹ ਤੇ ਮੰਗਿਆ ਤੱਕ ਨਹੀਂ। ਅਰਦਾਸਾਂ ਅਸੀਂ ਬਹੁਤ ਕਰਦੇ ਹਾਂ, ਪਰ ਅਰਦਾਸ ਸਾਨੂੰ ਮੰਗਣ ਦਾ ਢੰਗ ਨਹੀਂ ਆਇਆ। ਮਹਾਰਾਜ ਕਹਿੰਦੇ ਬਚਨ ਨੂੰ ਪੜ੍ਹੋ, ਵਿਸ਼ਰਾਮ ਲਾ ਕੇ ਪੜ੍ਹਿਓ ਗੌਰ ਨਾਲ। ਮਹਾਰਾਜ ਕਹਿੰਦੇ ਜੋ ਮੰਗੈ ਠਾਕੁਰ ਆਪਣੇ ਤੇ, ਆਪਣੇ ਠਾਕੁਰ ਤੇ, ਆਪਣੇ ਪਰਮੇਸ਼ਰ ਤੇ। ਮਹਾਰਾਜ ਕਹਿੰਦੇ ਆਪਣੇ ਤੇ, ਤੇ ਭਾਵ ਉਹਨੂੰ ਪਹਿਲਾਂ ਤੈਨੂੰ ਆਪਣਾ ਬਣਾਉਣਾ ਪਏਗਾ, ਆਪਣਾ ਬਣਾਉਣਾ ਪਏਗਾ, ਤੇ ਫਿਰ ਪਰਮੇਸ਼ਰ ਤੇਰੇ ਕਾਰਜ ਰਾਸ ਕਰੇਗਾ। ਆਪਣਾ ਪਰਮੇਸ਼ਰ ਨੂੰ ਬਣਾਇਆ ਕਿਵੇਂ ਜਾਂਦਾ ਹੈ? ਮਹਾਰਾਜ ਕਹਿੰਦੇ ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਸੇਵਾ ਕਰਤ ਹੋਏ ਨਹਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਮਹਾਰਾਜ ਕਹਿੰਦੇ ਉਹਨੂੰ ਪ੍ਰਾਪਤੀ ਹੁੰਦੀ ਹੈ, ਉਹਦੇ ਕਾਰਜ ਰਾਸ ਹੁੰਦੇ ਨੇ। ਮਨ ਜਿਵੇਂ ਅਸ਼ਟਾਵਕਰ, ਆਪਾਂ ਇਤਿਹਾਸ ਤੋਂ ਬਾਹਰ ਨਾ ਜਾਈਏ ਤੇ ਚੰਗੀ ਗੱਲ ਆ, ਪਰ ਗੁਰਮੁਖੋ ਇੱਕ ਪ੍ਰਮਾਣ ਹੈ। ਕਹਿੰਦੇ ਅਸ਼ਟਾਵਕਰ ਨੂੰ ਰਾਜੇ ਜਨਕ ਨੇ ਇੱਕ ਵਾਰ ਸਵਾਲ ਕੀਤਾ, ਵੱਡੇ ਵੱਡੇ ਰਿਸ਼ੀ ਮੁਨੀ ਵਿਦਵਾਨ ਆਏ।
ਉਹ ਕਹਿੰਦਾ ਵੀ ਮੈਨੂੰ ਘੋੜੇ ਦੀ ਰਕਾਬ ਪਾਉਣ ਤੋਂ ਪਹਿਲਾਂ ਜਿਹੜਾ ਮੈਨੂੰ ਗਿਆਨ ਕਰਾ ਦੇਗਾ, ਜਿਹੜਾ ਮੈਨੂੰ ਗਿਆਨ ਕਰਾ ਦੇਗਾ ਘੋੜੇ ਦੀ ਰਕਾਬ ਦੇ ਵਿੱਚ ਪੈਰ ਪਾਉਣ ਤੋਂ ਪਹਿਲਾਂ, ਉਹ ਮੇਰਾ ਗੁਰੂ ਹੋਏਗਾ, ਉਹਨੂੰ ਮੈਂ ਗੁਰੂ ਧਾਰਨ ਕਰਾਂਗਾ। ਰਾਜਾ ਜਨਕ ਕਹਿੰਦਾ, ਰਾਜਾ ਜਨਕ ਰਾਮਚੰਦਰ ਭਗਵਾਨ ਦਾ, ਰਾਮਚੰਦਰ ਨੇ ਨਾ ਜਿਹੜੇ, ਇਹਦਾ ਸਹੁਰਾ ਵੀ ਲੱਗਦਾ ਗੁਰਮੁਖੋ, ਸਹੁਰਿਆਂ ਨਾਲ ਵੀ ਇਹਦਾ ਰਿਸ਼ਤਾ ਜੁੜਦਾ ਰਾਜੇ ਜਨਕ ਦਾ, ਜਿਹਨੇ 18 ਕੁੰਡ ਨਰਕ ਦੇ ਖਾਲੀ ਕਰ ਦਿੱਤੇ ਸੀ ਇੱਕ ਘੜੀ ਸਿਮਰਨ ਦੇ ਬਦਲੇ। ਤੇ ਰਾਜਾ ਜਨਕ ਬੜੇ ਤਰ੍ਹਾਂ ਦੇ ਆਏ, ਕਿਸੇ ਤੋਂ ਸੰਤੁਸ਼ਟੀ ਨਾ ਹੋਈ। ਕਹਿੰਦੇ ਫਿਰ ਅਸ਼ਟਾਵਕਰ ਆਇਆ। ਉਹਨੂੰ ਪਤਾ ਅਸ਼ਟਾਵਕਰ ਕਿਉਂ ਕਹਿੰਦੇ ਸੀ? ਜਦੋਂ ਤੁਰਦਾ ਸੀ ਨਾ, ਸਰੀਰ ਦੇ ਵਿੱਚ ਅੱਠ ਵਲ ਪੈਂਦੇ ਸਨ, ਅੱਠ ਵਲ। ਅਸ਼ਟਾਵਕਰ ਤਾਂ ਕਹਿੰਦੇ ਸੀ। ਤੇ ਆ ਕੇ ਨਾ ਕਹਿੰਦੇ ਜਦੋਂ ਐ ਸਾਹਮਣੇ ਬਹਾ ਲਿਆ, ਸਾਹਮਣੇ ਬਹਾ ਲਿਆ, ਜਦੋਂ ਬਹਿ ਗਿਆ ਨਾ, ਰਾਜਾ ਜਨਕ ਵੀ ਬੈਠਾ ਹੈ। ਰਾਜਾ ਜਨਕ ਨੂੰ ਕਹਿਣ ਲੱਗਾ, ਕਹਿੰਦਾ ਵੀ ਤੁਸੀਂ ਸਵਾਲ ਕੀਤਾ ਵੀ ਜਿਹੜਾ ਮੈਨੂੰ ਗਿਆਨ ਕਰਵਾ ਦੇਗਾ ਉਹਨੂੰ ਮੈਂ ਗੁਰੂ ਮੰਨਾਂਗਾ, ਮੈਨੂੰ ਘੋੜੇ ਦੀ ਰਕਾਬ ਪਾਉਣ ਤੋਂ ਪਹਿਲਾਂ ਪਹਿਲਾਂ ਗਿਆਨ ਹੋਣਾ ਚਾਹੀਦਾ। ਕਹਿੰਦਾ ਵੀ ਠੀਕ ਹੈ। ਕਹਿੰਦਾ ਮੈਂ ਤੇਰੇ ਸਵਾਲ ਦਾ ਜਵਾਬ ਦਿਆਂਗਾ। ਕਹਿੰਦੇ ਵੇਖ ਲੈ ਬੜੇ ਰਿਸ਼ੀ ਮੁਨੀ ਆਏ। ਕਹਿੰਦੇ ਕੋਈ ਗੱਲ ਨਹੀਂ, ਉਹ ਉਹਨਾਂ ਦੀ ਸੋਚ ਹੈ, ਉਹਨਾਂ ਦੀ ਵਿਦਵਤ ਹੈ, ਪਰ ਮੈਂ ਤੈਨੂੰ ਗਿਆਨ ਜ਼ਰੂਰ ਕਰਾਵਾਂਗਾ ਜੇ ਪਰਮੇਸ਼ਰ ਨੇ ਚਾਹਿਆ। ਤੇ ਉਸੇ ਵੇਲੇ ਗੁਰਮੁਖੋ ਕਹਿਣ ਲੱਗਿਆ, ਮੈਨੂੰ ਗਿਆਨ ਕਰਵਾ ਦੇਂਗਾ? ਕਹਿੰਦਾ ਜੇ ਤੂੰ ਮੈਨੂੰ ਗਿਆਨ ਕਰਵਾਤਾ, ਮੈਂ ਤੈਨੂੰ ਗੁਰੂ ਧਾਰਨ ਕਰ ਲਾਂਗਾ। ਉਹ ਸਾਰੇ ਵੇਖਦੇ ਨੇ ਵੀ ਐਡੇ ਐਡੇ ਵਿਦਵਾਨ ਆਏ, ਐਡੇ ਐਡੇ ਮਹਾਰਿਸ਼ੀ ਆਏ, ਵੀ ਅੱਜ ਤੱਕ ਰਾਜੇ ਜਨਕ ਨੂੰ ਕੋਈ ਗਿਆਨ ਨਹੀਂ ਕਰਾ ਸਕਿਆ। ਇਹਦੇ ਸਰੀਰ ਦੇ ਵਿੱਚ ਅੱਠ ਵਲ ਪੈਂਦੇ ਨੇ, ਇਹ ਕਿਵੇਂ? ਕਦੇ ਰੂਪ ਤੇ ਨਹੀਂ ਜਾਣਾ ਚਾਹੀਦਾ, ਕਦੇ ਰੰਗ ਤੇ ਨਹੀਂ ਜਾਣਾ ਚਾਹੀਦਾ। ਸਰੀਰ ਕਰੂਪ ਵੀ ਹੋ ਸਕਦਾ ਹੈ, ਸਰੀਰ ਸੋਹਣਾ ਵੀ ਹੋ ਸਕਦਾ ਹੈ, ਪਰ ਅੰਦਰ ਗਿਆਨ ਹੋਣਾ ਜ਼ਰੂਰੀ ਹੈ। ਅੰਦਰ ਸੋਹਣਾ ਹੋਵੇ ਸਾਡਾ, ਗਿਆਨ ਹੋਵੇ। ਤੇ ਗੁਰਮੁਖ ਉਸੇ ਵੇਲੇ ਨਾ ਫਿਰ ਅਸ਼ਟਾਵਕਰ ਬਹਿ ਗਿਆ। ਕਹਿੰਦਾ, ਰਾਜਨ, ਮੈਂ ਤੇਥੋਂ ਦੋ ਚੀਜ਼ਾਂ ਮੰਗਦਾ। ਪਹਿਲਾਂ ਮੈਂ ਤੈਨੂੰ ਗਿਆਨ ਕਰਾਵਾਂਗਾ, ਗਿਆਨ ਕਰਾਉਣ ਦੇ ਬਦਲੇ ਮੈਨੂੰ ਦਕਸ਼ਣਾ ਦੇਣੀ ਪਏਗੀ। ਦਕਸ਼ਣਾ ਦੇ ਵਿੱਚ ਕੀ ਦੇਂਗਾ? ਰਾਜ ਭਾਗ ਦੇਂਗਾ ਤੇ ਜਾਂ ਫਿਰ ਆਪਣਾ ਮਨ ਦੇਂਗਾ? ਉਹ ਕਹਿਣ ਲੱਗਿਆ ਵੀ ਸਵਾਲ ਔਖਾ ਹੈ, ਜੇ ਰਾਜ ਭਾਗ ਦਿੰਨਾ ਤਾਂ ਵੀ ਮਰਦਾ, ਜੇ ਮਨ ਦਿੰਨਾ ਤਾਂ ਵੀ ਮਰਦਾ। ਤੇ ਕਹਿਣ ਲੱਗਿਆ, ਮੈਨੂੰ ਸੋਚਣ ਲਈ ਸਮਾਂ ਚਾਹੀਦਾ। ਕਹਿੰਦੇ ਕੋਈ ਗੱਲ ਨਹੀਂ, 2 ਘੰਟੇ, 4 ਘੰਟੇ, ਜਿੰਨਾ ਮਰਜ਼ੀ ਸਮਾਂ ਤੈਨੂੰ ਚਾਹੀਦਾ ਲੈ ਲੈ। ਰਾਜਾ ਗਿਆ ਅੰਦਰ, ਰਾਣੀ ਕੋਲ ਗਿਆ, ਰਾਣੀ ਨਾਲ ਅੰਦਰ ਜਾ ਕੇ ਰਾਏ ਮਸ਼ਵਰਾ ਸਲਾਹ ਕੀਤਾ। ਕਹਿੰਦੇ ਇੱਕ ਅਸ਼ਟਾਵਕਰ ਆਇਆ, ਉਹਨੇ ਮਨ ਮੰਗਿਆ ਤੇ ਰਾਜ ਭਾਗ ਮੰਗਿਆ।
ਤੇ ਰਾਜੇ ਤੇ ਰਾਣੀ ਨੇ ਆਪਸ 'ਚ ਰਾਏ ਕੀਤੀ, ਕਹਿੰਦੇ ਜੇ ਰਾਜ ਭਾਗ ਦੇ ਦਿੱਤਾ ਆਪਾਂ ਕੰਗਾਲ ਹੋ ਜਾਂਗੇ। ਕਹਿੰਦੇ ਤੁਸੀਂ ਇੰਜ ਕਰੋ, ਆਪਣਾ ਮਣ ਦੇ ਦਿਓ, ਮਣ ਦੇ ਦਿਓ। ਤੇ ਰਾਜਾ ਵਾਪਸ ਆਇਆ, ਸਭਾ ਲੱਗੀ ਤੇ ਆ ਕੇ ਅਸ਼ਟਾਵਕਰ ਨੂੰ ਕਹਿ ਦਿੱਤਾ, ਕਹਿੰਦਾ ਜੀ ਮਣ ਦੇ ਦਿੱਤਾ। ਕਹਿੰਦੇ ਮਣ ਦੇ ਦਿੱਤਾ? ਜੀ ਹਾਂ, ਮਣ ਦੇ ਦਿੱਤਾ। ਕਹਿੰਦੇ ਲੈ ਹੁਣ ਇਸੇ ਗੱਲ ਦਾ ਚੇਤਾ ਰੱਖੀਂ, ਇਹ ਮਣ ਹੁਣ ਸਾਡਾ ਹੋ ਗਿਆ ਹੈ, ਇਹਦੇ ਉੱਤੇ ਤੇਰਾ ਕੋਈ ਅਧਿਕਾਰ ਨਹੀਂ। ਤੇ ਉਸੇ ਵੇਲੇ ਕਹਿਣ ਲੱਗਿਆ ਕੋਈ ਗੱਲ ਨਹੀਂ ਜੀ। ਥੋੜ੍ਹਾ ਸਮਾਂ ਲੰਘਿਆ ਤੇ ਰਾਜੇ ਦਾ ਟਹਿਲਣ ਨੂੰ ਜੀ ਕੀਤਾ ਵੀ ਬਾਹਰ ਚੱਲੀਏ ਜਗੀਰਾਂ ਵੱਲ ਗੇੜਾ ਮਾਰਨ। ਕਹਿੰਦੇ ਜਦੋਂ ਰਾਜਾ ਲੱਗਿਆ ਨਾ ਘੋੜੇ ਤੇ ਚੜ੍ਹਨ, ਅਸ਼ਟਾਵਕਰ ਨਾਲ ਚਲਿਆ ਗਿਆ। ਜਦੋਂ ਲੱਗਿਆ ਘੋੜੇ ਤੇ ਚੜ੍ਹਨ, ਕਹਿੰਦਾ ਜੀ ਰਾਜੇ ਨੂੰ ਪੁੱਛਦਾ ਅਸ਼ਟਾਵਕਰ, ਕਹਿੰਦਾ ਰਾਜਨ ਜੀ ਕਿੱਥੇ ਚੱਲੇ ਹੋ? ਕਹਿੰਦੇ ਜੀ ਮੈਂ ਘੋੜੇ ਤੇ ਸਵਾਰ ਹੋ ਕੇ ਟਹਿਲਣ ਵਾਸਤੇ ਚੱਲਿਆ। ਕਹਿੰਦੇ ਕਿਉਂ? ਕਹਿੰਦੇ ਮੇਰਾ ਮਨ ਕਰਦਾ ਹੈ। ਕਹਿੰਦੇ ਤੇਰਾ ਮਨ ਤੇ ਸਾਡੇ ਕੋਲੇ ਹੈ, ਪਰ ਮੇਰਾ ਮਨ ਨਹੀਂ ਵੀ ਮੈਂ ਤੈਨੂੰ ਜਾਣ ਦੇਵਾਂ, ਮੈਂ ਆਗਿਆ ਨਹੀਂ ਦਿੰਦਾ, ਮੈਂ ਨਹੀਂ ਆਗਿਆ ਦਿੰਦਾ, ਤੂੰ ਨਹੀਂ ਜਾ ਸਕਦਾ। ਮੇਰਾ ਮਨ ਕਹਿੰਦਾ ਵੀ ਤੂੰ ਜਾਣਾ ਨਹੀਂ, ਤੇਰਾ ਮਨ ਕਹਿੰਦਾ ਤੂੰ ਜਾਣਾ ਹੈ, ਤੇਰਾ ਮਨ ਮੇਰੇ ਕੋਲ ਹੈ, ਤੇ ਇਸੇ ਕਰਕੇ ਹੁਣ ਮੇਰਾ ਮਨ ਕਹਿੰਦਾ ਵੀ ਤੂੰ ਘੋੜੇ ਤੇ ਨਾ ਚੜ੍ਹ, ਇਸੇ ਕਰਕੇ ਪੈਰ ਥੱਲੇ ਲਿਆ। ਰਕਾਬ ਦੇ ਵਿੱਚ ਪੈਰ ਪਾਉਣ ਤੋਂ ਪਹਿਲਾਂ ਗਿਆਨ ਅਸ਼ਟਾਵਕਰ ਨੂੰ ਕਰਾ ਦਿੱਤਾ, ਰਾਜੇ ਜਨਕ ਨੂੰ ਕਰਾ ਦਿੱਤਾ। ਅਸ਼ਟਾਵਕਰ ਨੇ ਉਸੇ ਵੇਲੇ ਸੀਸ ਨਿਵਾ ਦਿੱਤਾ। ਰਾਜੇ ਜਨਕ ਨੇ ਕਹਿੰਦਾ ਤੁਸੀਂ ਸੱਚਮੁੱਚ ਵਿਦਵਤਾ ਹੋ, ਤੁਹਾਡੀ ਵਿਦਵਤਾ ਨੂੰ ਸਲਾਮ ਹੈ, ਅੱਜ ਤੋਂ ਤੁਸੀਂ ਮੇਰੇ ਗੁਰੂ ਹੋ। ਤਾਂ ਕਰਕੇ ਗੁਰਮੁਖੋ, ਜੇ ਗੁਰੂ ਤੋਂ ਕੁਝ ਮੰਗਣਾ ਹੈ ਨਾ, ਜੇ ਗੁਰੂ ਤੋਂ ਕੁਝ ਲੈਣਾ ਹੈ, ਤੇ ਫਿਰ ਪਹਿਲਾਂ ਉਹਨੂੰ ਆਪਣਾ ਬਣਾਉਣਾ ਪਏਗਾ। ਆਪਣਾ ਤਾਂ ਬਣੇਗਾ ਜੇ ਮਨ ਉਹਨੂੰ ਦੇਵਾਂਗੇ, ਮਨ ਗਿਰਵੇ ਰੱਖਣਾ ਪਏਗਾ। ਦੁਨਿਆਵੀ ਕਹਾਵਤ ਹੈ ਨਾ, ਜੇ ਅਸੀਂ ਕੋਈ ਘਰ ਦੇ ਉੱਪਰ ਲੋਨ ਲੈਣਾ ਤੇ ਉਹਦੀ ਰਜਿਸਟਰੀ ਸਾਨੂੰ ਉਹਨਾਂ ਕੋਲ ਜਮ੍ਹਾਂ ਕਰਾਉਣੀ ਪੈਂਦੀ ਹੈ, ਦਿੰਨੇ ਆ ਨਾ। ਜੇ ਕੋਈ ਚੀਜ਼ ਗਹਿਣੇ ਲੈਣੀ ਹੈ, ਲਿਖਤ ਕਰਿਆ ਜਾਂਦਾ, ਪ੍ਰਨੋਟ ਤੇ ਭਰਿਆ ਜਾਂਦਾ ਵੀ ਇੰਨੇ ਚਿਰ ਵਾਸਤੇ ਆਹ ਚੀਜ਼ ਗਹਿਣੇ ਕਰ ਦਿੱਤੀ, ਅੱਜ ਤੋਂ ਇਹਦਾ ਮਾਲਕ ਇਹ ਹੈ। ਇਸੇ ਤਰ੍ਹਾਂ ਫਿਰ ਜੇ ਸਤਿਗੁਰੂ ਤੋਂ ਲੈਣੀ ਆ ਨੇ ਉਹਦਾ ਦਾਤਾ, ਤੇ ਮਨ ਵੀ ਸਤਿਗੁਰਾਂ ਦੇ ਪਾਸ ਵੇਚਣਾ ਪਏਗਾ, ਗਿਰਵੀ ਕਰਨਾ ਪਏਗਾ। ਜਦੋਂ ਮਨ ਸਤਿਗੁਰਾਂ ਦੇ ਕੋਲ ਵੇਚ ਦਾਂਗੇ, ਫਿਰ ਸਾਰੇ ਕਾਰਜ। ਭਗਤ ਧੰਨੇ ਨੇ ਵੇਚਿਆ ਸੀ ਨਾ ਮਨ, ਤੇ ਖੇਤਾਂ ਦੇ ਵਿੱਚ ਭਗਵਾਨ ਨੱਕੇ ਵੀ ਮੋੜਦਾ ਹੈ, ਗਊਆਂ ਵੀ ਚਾਰਦਾ ਹੈ, ਨਾਮਦੇਵ ਦੀ ਛਪਰੀ ਵੀ ਬਣਾ ਦਿੰਦਾ ਹੈ, ਜਦੋਂ ਅਸੀਂ ਮਨ ਵੇਚ ਦਈਏ। ਆਓ ਸਤਿਗੁਰੂ ਕਿਰਪਾ ਕਰਦੇ ਨੇ, ਇੱਥੇ ਹੀ ਵਿਚਾਰਾਂ ਨੂੰ ਸੰਕੋਚ ਕਰ ਦਈਏ। ਬਾਅਦ ਦੇ ਵਿੱਚ ਫਿਰ ਇੱਥੇ ਗੁਰੂ ਤੇਗ ਬਹਾਦਰ ਮਹਾਰਾਜ ਮਾਤਾ ਨਾਨਕੀ ਜੀ ਨੂੰ ਸਮਝਾਉਂਦੇ ਨੇ, ਮਾਤਾ ਜੀ ਆਪਣੀ ਨੂੰਹ ਨੂੰ ਤਿਆਰ ਕਰੋ, ਹੱਥੀਂ ਸੇਵਾ ਕਰੋ।
ਤੇ ਗੁਰੂ ਨਾਨਕ ਦੇ ਘਰ ਦਾ ਅਸੂਲ ਹੈ, ਜੋ ਕੁਝ ਮਿਲਦਾ ਹੈ ਸੇਵਾ ਤੋਂ ਮਿਲਦਾ ਹੈ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੇਵਾ ਕਰਕੇ ਹੀ ਸਾਰਾ ਕੁਝ ਇੱਥੋਂ ਮਿਲਦਾ ਹੈ, ਗੁਰੂ ਨਾਨਕ ਦੇ ਘਰ ਦਾ ਅਸੂਲ ਹੈ। ਤੇ ਇੱਕ ਰਸ ਬਾਣੀ ਦਾ ਜਾਪ ਹੋਵੇ ਤੇ ਇੱਕ ਸੇਵਾ ਹੋਵੇ, ਇਹ ਚੇਤਾ ਰੱਖਿਓ। ਇਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਬਚਨ ਕਹੇ ਆਪਣੀ ਮਾਤਾ, ਮਾਤਾ ਨਾਨਕੀ ਜੀ ਨੂੰ। ਜਿਹੜੀ ਅਸੀਂ ਅਖੰਡ ਪਾਠ ਕਰਦੇ ਹਾਂ ਨਾ, ਇਹ ਸਾਰੀ ਪਰੰਪਰਾ, ਸਭ ਤੋਂ ਪਹਿਲਾਂ ਅਖੰਡ ਪਾਠ ਕਿੱਥੇ ਹੋਇਆ, ਇਹ ਅੱਜ ਤੱਕ ਨਹੀਂ ਸਾਨੂੰ ਪਤਾ ਹੋਣਾ ਗੁਰਮੁਖੋ। ਜੇ ਸਭ ਤੋਂ ਪਹਿਲਾਂ ਅਖੰਡ ਪਾਠ ਕੀਤਾ ਨਾ, ਭਾਈ ਬੰਨੋ ਵਾਲੀ ਬੀੜ ਤੋਂ ਹੋਇਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਦੋਂ ਤਰਬੈਣੀ ਗਏ ਹੋਏ ਨੇ ਨਾ, ਹੁਣ ਇੱਥੇ ਕਲਗੀਧਰ ਪਾਤਸ਼ਾਹ ਜੀ ਦੇ ਅਵਤਾਰ ਦੀ ਖੁਸ਼ੀ ਦੇ ਵਿੱਚ ਜਦੋਂ ਮਾਤਾ ਜੀ ਤਰਬੈਣੀ ਜਾ ਕੇ ਉਦਰ ਦੇ ਵਿੱਚ ਨਿਵਾਸ ਕਰਦੇ ਨੇ ਸਰੀਰ ਕਰਕੇ ਮਹਾਰਾਜ, ਜਬ ਤੇ ਜਾਤ ਤਰਬੈਣੀ ਭਏ ਤਬ ਤੇ ਪ੍ਰਸੰਨ ਗੁਰਦੇਵ ਭਏ। ਕਹਿੰਦੇ ਜਦੋਂ ਤਰਬੈਣੀ ਗਏ ਨਾ ਮਹਾਰਾਜ, ਉੱਥੇ ਫਿਰ ਕਲਗੀਧਰ ਪਾਤਸ਼ਾਹ ਨੇ ਮਾਤਾ ਗੁਜਰੀ ਜੀ ਦੇ ਉਦਰ ਦੇ ਵਿੱਚ ਨਿਵਾਸ ਕੀਤਾ। ਜਦੋਂ ਇੱਕ ਰਸ ਮਾਤਾ ਨੇ ਆਪ ਹੱਥੀਂ ਆਟਾ ਪੀਸ ਕੇ ਸੇਵਾ ਕੀਤੀ, ਲੰਗਰ ਬਣਾਇਆ ਸੰਗਤਾਂ ਵਾਸਤੇ, ਤੇ ਅਖੰਡ ਪਾਠ ਸਾਹਿਬ ਭਾਈ ਬੰਨੋ ਵਾਲੀ ਬੀੜ ਤੋਂ ਹੋਇਆ, ਜਿਨ੍ਹਾਂ ਦਾ ਜ਼ਿਕਰ, ਜਿਹੜੇ ਉਸ ਵੇਲੇ ਪੰਜ ਸਿੰਘ ਲੱਗੇ ਨਾ, ਦਮਦਮੀ ਟਕਸਾਲ ਦੇ ਵਿੱਚ ਉਹਨਾਂ ਦਾ ਜ਼ਿਕਰ ਆਉਂਦਾ ਹੈ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਤੀਸਰੇ ਭਾਈ ਗੁਰਬਖਸ਼ ਸਿੰਘ ਜੀ, ਤੇ ਚੌਥੇ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੇ ਸਿੱਖ ਸੀ, ਉਹਨਾਂ ਦਾ ਨਾਮ ਭੁੱਲ ਗਿਆ ਗੁਰਮੁਖੋ, ਇਹ ਦੋ ਸਿੰਘਾਂ ਦਾ ਚੇਤਾ ਭੁੱਲ ਗਿਆ, ਭਾਈ ਗੁਰਬਖਸ਼ ਸਿੰਘ, ਭਾਈ ਮਤੀ ਦਾਸ, ਭਾਈ ਸਤੀ ਦਾਸ, ਤਿੰਨੇ ਸੀ। ਜਿਹੜੀਆਂ ਆਪਾਂ ਪਰਸੋਂ ਨੂੰ ਅੱਗੇ ਵਿਚਾਰਾਂ ਕਰਾਂਗੇ ਅਖੰਡ ਪਾਠ ਸਾਹਿਬ ਤੋਂ ਬਾਅਦ, ਉਹਦੇ ਵਿੱਚੋਂ ਪੰਜ ਸਿੰਘਾਂ ਦੇ ਨਾਂ ਆਪਾਂ ਪੂਰੇ ਸਾਰਿਆਂ ਨੂੰ ਜਾਣੂ ਕਰਵਾਵਾਂਗੇ। ਸਭ ਤੋਂ ਪਹਿਲਾਂ ਅਖੰਡ ਪਾਠ ਤਰਵੈਣੀ ਇਲਾਹਾਬਾਦ ਦੇ ਵਿੱਚ ਹੋਇਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ, ਮਾਤਾ ਗੁਜਰੀ ਜੀ ਤੇ ਮਾਤਾ ਨਾਨਕੀ ਜੀ ਨੇ ਆਪਣੇ ਹੱਥੀਂ ਸੇਵਾ ਕੀਤੀ, ਲੰਗਰ ਪ੍ਰਸ਼ਾਦਾ ਤਿਆਰ ਕੀਤਾ, ਇੱਕ ਰਸ ਬਾਣੀ ਦਾ ਜਾਪ ਹੋਇਆ। ਫਿਰ ਸਭ ਤੋਂ ਪਹਿਲਾਂ ਇਹ ਸਾਰਾ ਕੁਝ ਹੋਇਆ। ਆਓ ਸਤਿਗੁਰੂ ਕਿਰਪਾ ਕਰਨ, ਆਪਾਂ ਇੱਥੇ ਵਿਚਾਰਾਂ ਨੂੰ ਸੰਕੋਚ ਦਈਏ। ਰਹਿੰਦੀਆਂ ਵਿਚਾਰਾਂ ਆਪਾਂ ਅਖੰਡ ਪਾਠ ਸਾਹਿਬ ਤੋਂ ਬਾਅਦ ਸੰਗਤਾਂ ਦੇ ਚਰਨਾਂ ਦੇ ਵਿੱਚ ਕਰਾਂਗੇ, ਬਾਅਦ ਦੇ ਵਿੱਚੋਂ ਜਿਵੇਂ ਜਿਵੇਂ ਸਮਾਂ ਬਣੇਗਾ ਤੇ ਆਪਾਂ।